Indian Army! Indian Army! Indian Air Force! Indian Air Force! Indian Navy! Indian Navy! Bharat ਮਾਤਾ ਕੀ ਜੈ!
ਮੈਂ ਰਜਿੰਦਰ ਬਿੱਟਾ। ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਭਾਰਤ ਮਾਤਾ ਕੀ ਜੈ। ਸਾਡੀ ਸੈਨਾ ਦਾ ਗੌਰਵ, ਜਿਸ ਢੰਗ ਨਾਲ ਪਿਛਲੇ ਦਿਨੀਂ ਪਾਕਿਸਤਾਨ ਦੇ ਉੱਪਰ ਸੈਨਾ ਨੇ ਇੱਕ ਹਮਲਾ ਕਰਕੇ ਪਾਕਿਸਤਾਨ ਨੂੰ ਦੱਸ ਦਿੱਤਾ, ਜਿਸ ਢੰਗ ਨਾਲ ਪਾਕਿਸਤਾਨ ਆਤੰਕਵਾਦੀਆਂ ਨੂੰ ਸ਼ਰਨ ਦੇ ਰਿਹਾ ਸੀ ਔਰ ਸਾਡੀ ਸੈਨਾ ਨੇ ਉਹਨਾਂ ਦੇ ਉੱਥੇ ਪ੍ਰਹਾਰ ਕੀਤਾ ਜਿੱਥੇ ਸੈਨਿਕ ਠਿਕਾਣੇ ਸੀਗੇ, ਉਹਨਾਂ ਦੇ ਘਰ ਦੇ ਅੰਦਰ ਜਾ ਕੇ ਪਾਕਿਸਤਾਨ ਦੇ ਏਅਰਬੇਸਾਂ ਦੇ ਉੱਪਰ ਸਾਡੀ ਸੈਨਾ ਨੇ 20 ਮਿੰਟ ਦੇ ਅੰਦਰ ਹੀ ਉਹਨਾਂ ਦੇ 11 ਦੇ 11 ਏਅਰਬੇਸ ਉਡਾ ਦਿੱਤੇ। ਇਹ ਸਾਡੀ ਸੈਨਾ ਦਾ ਗੌਰਵ ਸੀ ਔਰ ਅੱਜ ਪੂਰੇ ਦੇਸ਼ ਦੇ ਅੰਦਰ ਆਪਣੀ ਸੈਨਾ ਦਾ ਗੌਰਵ ਦਾ ਜਿਹੜਾ ਗੌਰਵ ਆ, ਉਹਦੇ ਵਾਸਤੇ ਅੱਜ ਤਿਰੰਗਾ ਯਾਤਰਾ ਪੂਰਾ ਦੇਸ਼ ਨਿਕਾਲ ਰਿਹਾ। ਹਰ ਦੇਸ਼ ਦਾ ਜਨਮਾਨਸ ਸੈਨਾ ਦੇ ਨਾਲ ਖੜਾ ਵਾ ਔਰ ਜਿਸ ਢੰਗ ਦੇ ਨਾਲ ਸਾਡੀ ਦੇਸ਼ ਦੀ ਸਰਕਾਰ ਨੇ ਸੈਨਾ ਦਾ ਸਹਿਯੋਗ ਕੀਤਾ, ਸੈਨਾ ਦੀ ਪਿੱਠ ਥਪਾਈ ਔਰ ਸੈਨਾ ਨੇ ਵੀ ਆਪਣਾ ਲਕਸ਼ ਪੂਰਾ ਕੀਤਾ। ਅੱਜ ਸੈਨਾ ਨੂੰ ਸਲੂਟ ਕਰਦਾ, ਪੂਰਾ ਹਿੰਦੁਸਤਾਨ ਸਲੂਟ ਕਰਦਾ, ਅੱਜ ਪੂਰਾ ਗੁਰਦਾਸਪੁਰ ਸੈਨਾ ਨੂੰ ਸਲੂਟ ਕਰਦਾ, ਅੱਜ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੂੰ ਵੀ ਸਲੂਟ ਕਰਦਾ, ਕਿਉਂਕਿ ਉਹਨਾਂ ਦੇ ਇੱਕ ਸਖਤ ਨਿਰਣੇ ਕਰਕੇ ਅੱਜ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ, ਜਿਹੜਾ ਰੋਜ਼ ਹੀ ਛੁਪ ਛੁਪ ਕੇ ਹਿੰਦੁਸਤਾਨ ਤੇ ਵਾਰ ਕਰਦਾ ਸੀ, ਜਿਹੜਾ ਆਤੰਕਵਾਦੀਆਂ ਨੂੰ ਸ਼ਰਨ ਦਿੰਦਾ ਸੀ। ਅੱਜ ਆਤੰਕਵਾਦ ਦਾ ਖਾਤਮਾ ਕਰਨ ਵਾਸਤੇ ਜਿਹੜਾ ਕਦਮ ਹਿੰਦੁਸਤਾਨ ਦੀ ਸਰਕਾਰ ਨੇ, ਹਿੰਦੁਸਤਾਨ ਦੀ ਸੈਨਾ ਨੇ ਚੁੱਕਿਆ, ਅਸੀਂ ਉਹਨੂੰ ਸਲੂਟ ਕਰਦੇ ਹਾਂ। ਔਰ ਜਿਸ ਢੰਗ ਦੇ ਨਾਲ ਉਹਨਾਂ ਦੇ ਘਰ ਦੇ ਅੰਦਰ ਘੁਸ ਕੇ ਉਹ ਆਤੰਕਵਾਦ ਦਾ ਖਾਤਮਾ ਕਰਨ ਸਾਡੀ ਸੈਨਾ ਨੇ ਕੀਤਾ ਵਾ, ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ। ਜੈ ਹਿੰਦ, ਜੈ ਭਾਰਤ।
ਨਮਸਕਾਰ, ਜੈ ਹਿੰਦ ਸਾਰਿਆਂ ਨੂੰ। ਮੇਰਾ ਨਾਮ ਰਿੱਕੀ ਮਹੰਤ ਹੈ ਜੀ, ਮੰਡਲ ਸ਼ਹਿਰੀ ਦਾ ਪ੍ਰਧਾਨ ਗੁਰਦਾਸਪੁਰ ਤੋਂ। ਜਿਹੜੀ ਹੈ ਤੁਸੀਂ ਤਿਰੰਗਾ ਯਾਤਰਾ ਤੇ ਸਾਰਾ ਜੋਸ਼ ਦੇਖ ਰਹੇ ਹੋ, ਇਹ ਆਪਰੇਸ਼ਨ ਸਿੰਦੂਰ ਜੋ ਭਾਰਤੀ ਸੈਨਾ ਨੇ ਬੜੇ ਜੋਸ਼ ਨਾਲ ਸਾਨੂੰ ਪਾਕਿਸਤਾਨ ਤੇ ਜਿੱਤ ਦਵਾਈ ਹੈ। ਜਿਹੜੇ ਸਾਡੇ 26 ਬੰਦੇ ਸ਼ਹੀਦ ਕੀਤੇ ਸੀ ਪਹਿਲਗਾਮ ਦੇ ਵਿੱਚ, ਉਹਦਾ ਜਿਹੜਾ ਅਸੀਂ ਬਦਲਾ ਲਿੱਤਾ ਹੈ, ਸਾਡੇ ਫੌਜੀਆਂ ਨੇ ਜੋ ਬਦਲਾ ਲਿੱਤਾ, ਬੜੇ ਟੌਰ ਨਾਲ ਲਿੱਤਾ ਹੈ, ਉਹ ਪਾਕਿਸਤਾਨ ਦੇ ਗੋਡੇ ਲਵਾਏ ਆ। ਉਹਦੇ ਸੰਦਰਭ 'ਚ ਅਸੀਂ ਆਪਣੇ ਫੌਜੀਆਂ ਨੂੰ ਇੱਕ ਗ੍ਰੈਟੀਟਿਊਡ, ਇੱਕ ਰਿਸਪੈਕਟ ਦੇ ਤੌਰ ਤੇ ਇਹ ਤਿਰੰਗਾ ਯਾਤਰਾ ਸਾਡੇ ਫੌਜੀ ਭਰਾਵਾਂ ਨੂੰ ਸਮਰਪਿਤ ਹੈ। ਬਹੁਤ ਬਹੁਤ ਸਾਡੀ ਟੀਮ ਦਾ, ਸਾਡੇ ਗੁਰਦਾਸਪੁਰ ਵਾਸੀਆਂ ਦਾ, ਸਾਰੇ ਦੇਸ਼ ਵਾਸੀਆਂ ਦਾ, ਭਾਰਤੀ ਸੈਨਾ ਤੇ ਉਹਨਾਂ ਦਾ ਨੇਤਰਤਵ ਕਰਨ ਵਾਲੇ ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੇ ਇਲਾਕੇ ਨੂੰ ਸੁਰੱਖਿਅਤ ਰੱਖਿਆ, ਸਾਡੇ ਬੱਚਿਆਂ ਨੂੰ ਸੇਫ ਰੱਖਿਆ। ਉਹਨਾਂ ਦੀ ਛਤਰ ਛਾਇਆ 'ਚ ਅਸੀਂ ਆਪਣੇ ਆਪ ਨੂੰ ਬਹੁਤ ਹੀ ਸੇਫ ਮਹਿਸੂਸ ਕਰਦੇ ਹਾਂ। ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੀ ਸੈਨਾ ਤੇ ਸਾਡੇ ਪ੍ਰਧਾਨ ਮੰਤਰੀ ਜੀ ਤੰਦਰੁਸਤ ਰਹਿ ਕੇ ਸਾਡਾ ਬਚਾਅ ਕਰਦੇ ਰਹਿਣ। ਜੈ ਹਿੰਦ।
हाँ जी, मैं तो यहाँ जो हमारी भारतीय सेना का शौर्य है उसका धन्यवाद करना चाहता हूँ कि जिस प्रकार से एक लड़ाई लगी रही 4-5 दिन, 4-5 दिन में भी हम आराम की नींद सो रहे थे। कोई भी एक किस्म का भी 1% भी कोई डर नहीं किसी को लगा। घरों में हमारे बच्चे छतों पे जाके देख रहे थे कि किधर से ड्रोन आ रहा है, किधर को ना आ रहा है। तो ऐसा निडर जो हमारे बच्चे रहे, हमारे परिवार रहे, वो हमारी सेना की बदौलत रहे। हमारी जो सशस्त्र सेना है, उन तीनों बलों ने जिस पूरी जोर से पाकिस्तान को अंदर घुसकर बीच में आगे भी ठोका है, इस बार भी ठोका है, तो भारत की तरफ जो भी विश्व में नज़र उठाकर देखेगा उसका यही हाल होगा। ये पूरा संदेश पूरे विश्व में गया है। और हमारे जो प्रधानमंत्री, जो सशक्त हमारी सरकार है, जो सरकार के हाथ मजबूत लोगों ने, जो आप देख रहे हैं कितना उत्साह है, जो मजबूती है, वो मजबूती विश्व पूरा देख रहा है कि भारत से टकराने की गलती मत करना, जो भारत से टकराएगा उसका बचाव कोई नहीं होगा। सारे देश आज भारत के साथ खड़े हैं और हमारी सेना भारत ही नहीं पूरे विश्व में सबसे मजबूत सेना है। मैं उस सेना को बार बार सैल्यूट करता हूं, नतमस्तक हूं सेना के। जय हिंद, जय सेना।
भारत माता की, भारत माता की। ਅੱਜ ਗੁਰਦਾਸਪੁਰ ਜ਼ਿਲ੍ਹਾ ਹੈੱਡਕੁਆਟਰ ਤੇ ਭਾਰਤੀ ਜਨਤਾ ਪਾਰਟੀ ਨਹੀਂ, ਸਾਰੀਆਂ ਸੰਸਥਾਵਾਂ, ਕੋਈ ਪਾਰਟੀ ਦਾ ਝੰਡਾ ਨਹੀਂ ਇਹਦੇ ਵਿੱਚ। ਇਹ ਰਾਸ਼ਟਰੀ ਸੁਰੱਖਿਆ ਜਾਗਰਣ ਮੰਚ ਦੇ ਤਹਿਤ ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ, ਦੇਸ਼ ਦੇ ਉਹ ਸ਼ੂਰਵੀਰ ਸੈਨਿਕ ਜਿਨ੍ਹਾਂ ਨੇ ਪਹਿਲਗਾਮ ਦੇ ਅੰਦਰ ਸਾਡੀਆਂ ਭੈਣਾਂ ਦਾ ਸੁਹਾਗ ਉਜਾੜਿਆ ਸੀ, ਉਹਨਾਂ ਦਾ ਬਦਲਾ ਲਿਆ ਔਰ ਪਾਕਿਸਤਾਨ ਨੂੰ ਵੀ ਮੂੰਹ ਤੋੜ ਜਵਾਬ ਦਿੱਤਾ ਹੈ। ਉਹਨਾਂ ਸੈਨਿਕਾਂ ਦਾ ਅਭਿਨੰਦਨ ਕਰਨ ਲਈ, ਉਹਨਾਂ ਦੇ ਸ਼ੌਰਿਆ ਨੂੰ, ਉਹਨਾਂ ਦੇ ਸਾਹਸ ਨੂੰ ਪ੍ਰਣਾਮ ਕਰਨ ਲਈ ਅੱਜ ਇਹ ਤਿਰੰਗਾ ਯਾਤਰਾ ਜਿਹੜੀ ਹੈ ਗੁਰਦਾਸਪੁਰ ਦੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਅੰਦਰ ਅਸੀਂ ਸਾਰੇ ਕੱਢ ਰਹੇ ਹਾਂ ਔਰ ਜਿਹਦੇ ਅੰਦਰ ਸਭ ਸੰਸਥਾਵਾਂ ਜਿਹੜੀਆਂ ਉਹ ਸ਼ਾਮਿਲ ਹੋਈਆਂ। ਜਿਸ ਪ੍ਰਕਾਰ ਪਾਕਿਸਤਾਨ ਆਤੰਕੀਆਂ ਨੂੰ ਸਮਰਥਨ ਦਿੰਦਾ ਹੈ, ਸਾਡੇ ਰੱਖਿਆ ਮੰਤਰੀ ਜੀ ਨੇ ਵੀ ਕੱਲ੍ਹ ਇਹ ਗੱਲ ਕਹੀ ਹੈ ਕਿ ਜਿੰਨੀ ਜਿੰਨੀ ਦੇਰ 'ਚ ਇੱਕ ਆਦਮੀ ਨਾਸ਼ਤਾ ਪੂਰਾ ਕਰਦਾ ਹੈ, ਉਨੀ ਦੇਰ 'ਚ ਦੁਸ਼ਮਣਾਂ ਨੂੰ ਨਿਪਟਾਤਾ ਗਿਆ। ਉਹਨਾਂ ਦੇ ਆਕਾ ਨੂੰ ਵੀ ਇੱਕ ਮੈਸੇਜ ਚਲਾ ਗਿਆ। 11 ਉਹਨਾਂ ਦੇ ਏਅਰ ਬੇਸ ਜਿਹੜੇ ਆ, ਪੱਟੀਆਂ ਪੂਰੀ ਤਰ੍ਹਾਂ ਬਰਬਾਦ ਕਰਤੀਆਂ ਗਈਆਂ ਔਰ ਜਿਹੜੇ ਆਤੰਕ ਦੇ ਸਰਗਨਾ ਸੀ ਉਹਨਾਂ ਦੇ ਹੈੱਡਕੁਆਟਰ ਕਿਸ ਤਰੀਕੇ ਨਾਲ ਤਬਾਹ ਕਰਤੇ ਗਏ। ਇਹ ਆਪਰੇਸ਼ਨ ਸੰਦੂਰ ਅੱਜ ਵੀ ਜਾਰੀ ਹੈ। ਇਹ 'ਚ ਵਿਰਾਮ ਹੈ ਕੇਵਲ, ਕੋਈ ਸੀਜ਼ ਫਾਇਰ ਨਹੀਂ ਹੈ, ਕੇਵਲ ਵਿਰਾਮ ਹੈ। ਅਗਰ ਪਾਕਿਸਤਾਨ ਦੇ ਵਿਵਹਾਰ ਦੇ ਉੱਤੇ ਤੈਅ ਹੋਏਗਾ।
ਅਗਰ ਉਹ ਆਪਣੀਆਂ ਸ਼ਰਾਰਤਾਂ ਕਰਨ ਤੋਂ, ਆਤੰਕੀਆਂ ਨੂੰ ਪ੍ਰੋਤਸਾਹਨ ਦੇਣ ਤੋਂ ਬੰਦ ਨਹੀਂ ਹੋਏਗਾ ਤੇ ਉਹਦਾ ਪਰਮਾਨੈਂਟ ਇਲਾਜ ਕਰਨ ਤੋਂ ਵੀ ਇਹ ਜਿਹੜੀ ਸਰਕਾਰ ਹੈ, ਨਰਿੰਦਰ ਮੋਦੀ ਦੀ ਸਰਕਾਰ, ਜਿਹੜੀ ਦ੍ਰਿੜ ਨਿਸ਼ਚੇ ਵਾਲੀ ਸਰਕਾਰ ਹੈ, ਜਿਹਨੇ ਆਤੰਕੀਆਂ ਨੂੰ ਕਿਸ ਤਰੀਕੇ ਨਾਲ ਜ਼ੀਰੋ ਟੋਲਰੈਂਸ ਹੈ, ਇਹਦਾ ਜਿਹੜਾ ਸੰਕਲਪ ਲਿਆ ਹੈ, ਉਹਨੂੰ ਪੂਰਾ ਕਰਨ ਚੋਂ ਸਾਡੀਆਂ ਤਿੰਨੇ ਸੈਨਾ ਜਿਹੜੀਆਂ ਉਹ ਪੂਰੀ ਤਰ੍ਹਾਂ ਤਤਪਰ ਨੇ, ਤਿਆਰ ਨੇ। ਅਸੀਂ ਸੈਨਿਕਾਂ ਦਾ ਅਭਿਨੰਦਨ ਵੀ ਕਰਦੇ ਹਾਂ, ਉਹਨਾਂ ਨੂੰ ਨਮਨ ਵੀ ਕਰਦੇ ਹਾਂ, ਉਹਨਾਂ ਦੇ ਸ਼ੌਰਿਆ ਨੂੰ, ਉਹਨਾਂ ਦੇ ਸਾਹਸ ਨੂੰ, ਉਹਨਾਂ ਮਾਵਾਂ ਨੂੰ ਵੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਦੇਸ਼ ਦੀ ਸੇਵਾ 'ਚ ਲਗਾਇਆ।